ਇਹ ਆਂਹਦਾ ਸੀ ਸ਼ੌਕ ਨਾਲ ਚੋਰੀਆਂ ਕਰਦੇ ਆ ਲੈ।
ਘਰਦਿਆਂ ਤੋਂ ਤੰਗ ਆ।
ਸ਼ੌਕ ਨਾਲ?
ਹਾਂ।
ਤੰਗ ਆ ਸਾਡਾ ਘਰ।
ਤੰਗ ਆ, ਕੁੱਟ ਕਰਨੇ। ਹੈਂ? ਤੰਗ ਆ, ਮੂੰਹ ਬਣਾਉਣੇ ਹੋ।
ਐ ਬਾਪੂ।
ਹੈਂ?
ਘਰੇ।
ਇੱਧਰ ਹੋ ਜਾ, ਇੱਧਰ ਹੋ ਜਾ। ਆ ਗਏ ਮੁਲਾਜ਼ਮ, ਆ ਗਏ ਬਾਪੂ, ਇੱਧਰ ਹੋ ਜਾ। ਇੱਧਰਲੇ ਪਾਸੇ ਹੋ ਜਾ ਬਾਪੂ।
ਕੁਰਸੀਆਂ ਲਿਆ ਬਾਜੀ।
ਲਿਆਉਣਾ, ਲਿਆਉਣਾ।
ਕੁਰਸੀਆਂ ਲੈ ਕੇ ਆਓ।
ਇੱਥੇ ਮੰਜਾ ਡਾਹ ਲੈਣੇ, ਮੰਜੇ ਤੇ।
ਕੀ ਹਾਲ ਆ ਬਜ਼ੁਰਗੋ?
ਚੰਗਿਆ।
ਕਾਇਮ ਆ?
ਕਾਇਮ ਆ।
ਕਰਤਾ ਤੇਰਾ ਕੰਮ?
ਹਾਂ?
ਕਰਤਾ ਤੇਰਾ ਕੰਮ।
ਫੜ ਲਿਆ?
ਫੜ ਲਿਆ, ਫੜ ਲਿਆ ਰੇੜਕੇ ਵਾਲਾ।
ਇੱਧਰ ਨੂੰ ਹੋ ਮਾੜਾ ਜਿਹਾ ਬਾਪੂ ਕੇਰਾਂ।
ਮੰਜਾ ਉਧਰ ਨੂੰ ਕਰ ਦਿਓ।
ਭਾਰ ਨਹੀਂ ਜਾਂਦੀ। ਆਦਾ ਨਾਮ ਫੜ ਲਿਆ, ਲੈ ਗਿਆ।
ਫੜ ਲਿਆ ਬਾਬਾ, ਫੜ ਲਿਆ। ਰਾਤ ਹੀ ਫੜ ਲਿਆ ਸੀ। ਸੂਏ ਤੇ ਨਹਾਈ ਜਾਂਦਾ ਸੀ।
ਸੂਏ ਤੇ?
ਸੂਏ ਤੇ।
ਚੱਕ ਬਾਬਾ ਦਾ ਰੇੜੂਆ।
ਆ ਚੱਕ ਰੇੜਕਾ। ਇਹੀ ਸੀ।
ਹਾਂ।
ਖੁਸ਼ ਆ?
ਹਾਂ।
ਉਹਦੇ ਕੰਮਾਂ ਚ ਲਾ ਕੇ ਦਿੰਦਾ।
ਸੈੱਲ ਸੁੱਲ ਡਾਊਨ ਹੋ ਗਏ ਹੋਣਗੇ।
ਨਹੀਂ, ਨਹੀਂ, ਸੈੱਲ।
ਹਾਂ, ਚਾਹ।
ਚਾਹ ਤਾਂ ਪੀਆਂਗੇ।
ਕਰੋ। ਇਹ ਲੱਤ ਜੀ ਬੀਕਾਨੇਰ ਤੋਂ।
ਚੱਲ ਬੱਸ ਕਰ, ਰੱਖ ਦੇ ਗੱਲ।
ਮਸ਼ਹੂਰੀ ਆਈ ਵੇ ਬਾਪੂ।
ਹਾਂ।
ਆ ਲੈ ਫੜ ਬਜ਼ੁਰਗਾ।
ਬੋਲਦਾ ਨਹੀਂ।
ਬੋਲੂਗਾ, ਬੋਲੂਗਾ, ਬੋਲੂਗਾ।
ਖੁਸ਼ ਆ?
ਹਾਂ, ਇਹ ਕੀ ਹੈ?
ਖੁਸ਼ ਆ?
ਹਾਂ।
ਬਹੁਤ ਮੁਸ਼ਕਲ ਨਾਲ ਫੜਿਆ ਚੋਰ ਇਹ।
ਹੈਲਾ।
ਤੇ ਰੇੜਕਾ ਤੇ ਚੋਰ ਫੜ ਲਿਆ ਜੀ।
ਚੋਰ ਫੜਿਆ ਵਾ, ਗੱਡੀ 'ਚ ਬੈਠਾ।
ਗੱਡੀ 'ਚ ਬੈਠਾ।
ਜਾ ਲੈ ਕੇ ਆ ਓਏ।
ਹੁਣ ਤਾਂ ਖੁਸ਼ ਆ?
ਹਾਂ।
ਲਿਆ ਕੇ ਨਾ ਮਾੜਾ ਚਲਾਈਏ ਆਪਾਂ ਇਹਨੂੰ।
ਲੈ।
ਆ ਗਿਆ ਸਨੀ ਦਿਓਲ, ਫੜ ਲਿਆ।
ਆ ਹੁੰਦਾ।
ਥੱਲੇ ਬੈਠ, ਬੈਠ ਥੱਲੇ।
ਚੱਜ ਲੱਗਿਆ।
ਇਹ ਕੀ ਗੱਲ ਹੈ? ਹਾਂ, ਰੇੜਕਾ। ਹਾਂ? ਬੋਲਾ।
ਇਹ ਗੂੰਗਾ।
ਹੁਣ ਨਹੀਂ ਬੋਲਦਾ।
ਗੂੰਗਾ ਬਣਿਆ ਵਾ ਇਹ।
ਛਿੱਤਰ ਪਰੇਡ ਬਹੁਤ ਹੋਈ ਆ ਬਾਬਾ ਜੀ।
ਬਹੁਤ ਹੋਈ ਕਹਿੰਦੇ। ਆਹ ਦੇਖ, ਮੂੰਹ ਤੇ ਤੈਨੂੰ ਦੀਂਹਦਾ ਨਹੀਂ ਕਿਸੇ ਦੇ ਬੂਥੇ ਤੇ ਆਹ ਛਪੀਆਂ ਪਈਆਂ ਉਂਗਲਾਂ।
ਇਹ
ਪਾਸੇ ਹਟੀ। ਇਹਨੂੰ ਆਇਆ, ਇੱਧਰ ਨੂੰ।
ਇੱਥੇ ਬੈਠ, ਬੈਠ ਦੇ, ਬੈਠ। ਇੱਥੇ ਬੈਠ।
ਮਾਰ ਇਹਦੇ ਦੋ ਤਿੰਨ ਮਾਰ ਮਾੜੇ। ਪਾਸੇ ਹਟ।
ਅੱਛਾ, ਅੱਛਾ।
ਨਹੀਂ, ਨਹੀਂ, ਬਹੁਤ ਕੁੱਟਿਆ ਇਹ, ਬਹੁਤ ਕੁੱਟਿਆ। ਇੱਥੇ ਬੈਠ, ਇੱਥੇ ਬੈਠ, ਇੱਧਰ ਨੂੰ ਮੂੰਹ ਕਰਕੇ ਬੈਠ।
ਇਹਦੇ।
ਉਹ ਨਾ।
ਉਹ ਨਹੀਂ, ਰੇੜਕਾ ਚੱਕੇ, ਕਮਾਲ ਦੀ ਗੱਲ ਕਰਦਾ।
ਹਾਂ ਜਾ। ਇਹ ਰੇੜਕਾ ਚੱਕ ਬੰਦਾ।
ਕਿ ਚੱਕਿਆ ਕਾਹਤੋਂ ਸੀ?
ਬਾਬਾ, ਮਜਬੂਰੀ ਸੀ।
ਹਾਂ? ਕੀ ਆ?
ਬੋਲਾ।
ਕੁੱਟਿਆ ਬਹੁਤ ਆ ਬਜ਼ੁਰਗਾ ਇਹ।
ਬੋਲਦੇ ਨਹੀਂ।
ਆਵਾਜ਼ ਨਹੀਂ ਨਿਕਲਦੀ ਇਹਦੀ।
ਜਾਣ ਕੇ ਆਵਾਜ਼ ਨਹੀਂ ਕੱਢਦਾ।
ਬਹੁਤ ਚੋਰੀਆਂ ਕੀਤੀਆਂ ਇਹਨੇ।
ਇਹਨੇ ਚੋਰੀਆਂ ਥੋੜੀਆਂ ਕੀਤੀਆਂ ਪਿੱਛੇ ਤੋਂ।
ਦੋ ਤਿੰਨ ਚੋਰੀਆਂ ਮੰਨਿਆ ਇਹ।
ਹਾਂ ਓਏ। ਹਾਂ।
ਇੱਥੇ ਬੈਠ, ਇੱਥੇ ਬੈਠ, ਇੱਧਰ ਨੂੰ ਮੂੰਹ ਕਰਕੇ ਬੈਠ। ਬੈਠ।
ਇੱਥੇ।
ਭੋਸੜੀ ਦਾ ਕਿੱਧਰ ਨੂੰ ਬਹਿੰਦਾ? ਬੈਠ, ਉਧਰ ਮੂੰਹ ਕਰ, ਇੱਥੇ ਬੈਠ।
ਥੱਲੇ ਵੜ।
ਲੈ ਫੜ ਲੈ।
ਤੂੰ ਹੋਰ ਤਰ੍ਹਾਂ ਕੀ ਕਰਦਾ ਤੂੰ? ਮੈਂ ਤੇਰੇ ਵਾਲਾ ਕੰਮ ਮੈਂ ਕਰੀ ਜਾਂਦਾ।
ਬੈਠ। ਤੁਹਾਡੇ ਇੱਥੇ ਬਹਿਣ ਦੇ ਮੁਲਾਜ਼ਮ ਨੂੰ।
ਇੱਥੇ ਬੈਠੋ ਜੀ, ਬੈਠੋ ਮੁਲਾਜ਼ਮ ਜੀ।
ਇੱਥੇ ਬੈਠ, ਇੱਥੇ ਬੈਠ ਵਿਚਾਲੇ ਬੈਠ, ਬੈਠ।
ਬੈਠ ਇੱਥੇ।
ਇੱਥੇ ਬੈਠ, ਉਧਰ ਮੂੰਹ ਕਰਕੇ ਬੈਠ। ਖਬਰਾਂ ਵਾਲੇ, ਹੌਲਦਾਰ, ਖਬਰਾਂ ਵਾਲੇ ਬੁਲਾਓ, ਖਬਰਾਂ ਵਾਲੇ।
ਪੱਤਰਕਾਰ ਬੁਲਾਓ, ਪੱਤਰਕਾਰ।
ਪੱਤਰਕਾਰ ਬੁਲਾਓ, ਖਬਰਾਂ ਵਾਲੇ ਸੱਦੋ।
ਆ ਪੱਤਰਕਾਰ ਵੀ ਆਉਣਗੇ ਬਾਪੂ, ਖਬਰ ਲਾਉਣਗੇ ਆਪਣੀ।
ਫੋਨ ਲਾ, ਫੋਨ ਲਾ ਦੇ। ਆਉਂਦੇ ਇੱਥੇ ਹੀ ਆਉਂਦੇ ਆ, ਬਾਹਰ ਗੱਡੀ ਖੜੀ ਸੀ ਉਹਨਾਂ ਦੀ। ਆ ਗਿਆ। ਆਓ ਜੀ, ਖਬਰ ਲਾਵਾਂਗੇ ਬਾਬਾ, ਖਬਰ।
ਹਾਂਜੀ ਬਾਬਾ ਜੀ, ਮੈਂ ਪੱਤਰਕਾਰ ਮੋਹਨ ਲਾਲ ਬਠਿੰਡੇ ਤੋਂ ਆਇਆ।
ਹੈਨਾ।
ਪ੍ਰੋਫੈਸਰ ਆਏ।
ਹਾਂ, ਬਠਿੰਡੇ ਤੋਂ ਅਸੀਂ ਖਬਰਾਂ ਪੱਤਰਕਾਰ ਹਾਂ। ਸਾਨੂੰ ਪਤਾ ਲੱਗਾ ਸੀ ਤੁਹਾਡਾ ਰੇੜਕਾ ਚੋਰੀ ਹੋ ਗਿਆ।
ਹਾਂ ਹਾਂ, ਠੀਕ ਠਾਕ ਜੀ।
ਹੋ ਗਿਆ ਸੀ ਤੁਹਾਡਾ ਰੇੜਕਾ ਚੋਰੀ?
ਹਾਂ।
ਬਾਬਾ ਦੱਸ ਦੇ, ਕਿੰਨੇ ਟਾਈਮ ਚ ਪੁਲਿਸ ਨੇ ਕਰਿਆ ਕਿ ਨਹੀਂ ਕੰਮ?
ਅਸੀਂ ਪੁੱਛ ਰਹੇ ਹਾਂ ਜੀ, ਤੁਸੀਂ ਚੁੱਪ ਰਹੋ, ਅਸੀਂ ਬਾਬਾ ਜੀ ਨੂੰ ਪੁੱਛ ਰਹੇ ਹਾਂ। ਪਰ ਜਿਹੜਾ ਇਹ ਪੁਲਿਸ ਵਾਲੇ ਆਏ ਆ, ਇਹਨਾਂ ਨੇ ਰੇੜਕਾ ਕਿੰਨੇ ਟਾਈਮ ਦੇ ਵਿੱਚ ਭਾਲ ਕੇ ਦਿੱਤਾ ਤੁਹਾਡਾ ਰੇੜਕਾ?
ਹਾਂ। ਹਾਂ।
ਰੇੜਕਾ ਕਿੰਨੇ ਟਾਈਮ ਦੇ ਵਿੱਚ ਭਾਲਤਾ ਇਹਨਾਂ ਨੇ?
ਹਾਂ, 10 ਦਿਨ ਲੱਗ ਗਏ।
ਕਿੰਨਾ ਟਾਈਮ ਲੱਗਦਾ ਜੀ?
10 ਕੁ ਦਿਨ ਲੱਗ ਗਏ।
ਮੈਂ
2 ਦਿਨ, ਦੋ।
ਹਾਂ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜੀ, ਰੇੜਕਾ ਭਾਲਣ ਦੀ ਖਾਤਰ ਪੁਲਿਸ ਇੰਨਾ ਸਲੋ ਕੰਮ ਕਰਦੀ ਹੈ, ਤੁਸੀਂ 10 ਦਿਨ ਲਾਤੇ ਇੱਕ ਰੇੜਕੇ ਬਜ਼ੁਰਗ ਦੇ।
ਇਹ ਜੀ ਚੋਰ ਬਹੁਤ ਖਤਰਨਾਕ ਸੀਗਾ ਇਹ ਚੋਰ, ਇਹ ਫੜਿਆ ਨਹੀਂ ਗਿਆ ਛੇਤੀ, ਸੂਏ ਤੇ ਨਹਾਉਂਦਾ ਫੜਿਆ ਗਿਆ ਇਹ।
ਸੂਏ ਤੋਂ ਫੜਿਆ।
ਇਹ ਚੋਰ ਆ।
ਸੀਆਈਡੀ ਮਿਲੀ ਸੀ ਸੂਏ ਤੋਂ।
ਤੁਸੀਂ ਦੱਸ ਰਹੇ ਆ ਚੋਰ ਆ।
ਹਾਂਜੀ।
ਇਹ ਤੇ ਭੱਜਿਆ ਕਿਵੇਂ ਸੋਥੋਂ ਇਹ? ਜਦੋਂ ਚੋਰ ਹੀ, ਇਹਨੂੰ ਫੜ ਕੇ ਕਾਹਤੇ ਰੱਖਿਆ ਤੁਸੀਂ?
ਨਹੀਂ ਨਹੀਂ, ਇਹ ਸਾਥੋਂ ਨਹੀਂ ਭੱਜਿਆ ਜੀ। ਇਹ ਜਦੋਂ ਦਾ ਰੇੜਕਾ ਲੈ ਕੇ ਭੱਜਿਆ ਵਾ, ਉਦੋਂ ਬਾਅਦ ਅਸੀਂ ਭਾਲਣ ਦੇ ਮਗਰ ਲੱਗੇ ਪਏ ਆ ਇਹਦੇ।
ਹਾਂ। ਹਾਂਜੀ ਬਾਬਾ ਜੀ, ਮੈਂ ਤੁਹਾਨੂੰ ਪੁੱਛਦਾ ਵੀ ਰੇੜਕੇ ਬਿਨਾਂ ਤੁਸੀਂ ਦਿਨ ਬਹੁਤ ਔਖੇ ਕੱਢੇ?
ਹਾਂ।
ਬਹੁਤ ਜ਼ਿਆਦਾ ਔਖੇ ਕੱਢੇ।
ਹਾਂ, ਮੈਂ ਜੀ ਖਬਰਾਂ ਸੁਣਦਾ, ਹੋਰ ਗਾਣੇ ਨਹੀਂ ਸੁਣਦਾ।
ਅੱਛਾ, ਗਾਣੇ ਨਹੀਂ ਸੁਣਦੇ ਤੁਸੀਂ।
ਹਾਂ।
ਤੇ ਰੇੜਕਾ ਚੱਕਿਆ ਕਿਵੇਂ ਗਿਆ, ਤੁਹਾਨੂੰ ਜਮਾ ਨਹੀਂ ਪਤਾ ਲੱਗਿਆ?
ਹਾਂ।
ਪਤਾ ਨਹੀਂ ਲੱਗਿਆ?
ਮੈਂ ਇੱਥੇ ਰੇੜਕਾ ਪਿਆ।
ਹਾਂ।
ਹਾਂ, ਚੱਕ ਕੇ ਲੈ ਗਿਆ, ਚਿੱਟੇ ਲੀੜੇ ਆ।
ਉਹੀ ਹੈ ਇਹ।
ਉਹੀ ਹੈ ਨਾ ਜੀ।
ਹਾਂ।
ਠੀਕ ਆ। ਤੇ ਇਹ
ਬੰਦੇ ਕਿੰਨੇ ਸੀ ਇਹ?
ਹਾਂ, ਕੱਲਾ ਦੋ ਸੀ, ਇੱਕ ਤਾਂ ਮੋਟਰਸਾਈਕਲ ਵਾਲਾ।
ਅਸੀਂ ਪੁਲਿਸ ਮੁਲਾਜ਼ਮਾਂ ਨੂੰ ਪੁੱਛਣਾ ਚਾਹੁੰਦੇ ਆ, ਇਹ ਚੋਰ ਦੀ ਹੁਣ ਗਾਂਹ ਜਿਹੜੀਆਂ ਚੋਰੀਆਂ ਹੋਰ ਵੀ ਕਰੂਗਾ, ਇਹਨਾਂ ਤੁਸੀਂ ਕੀ ਕਰਨਾ ਚਾਹੁੰਦੇ ਆ? ਇਹ ਅੱਜ ਮਾੜੂ ਬਾਬੇ ਦਾ ਰੇੜਕਾ ਚੱਕ ਕੇ ਲੈ ਗਿਆ, ਗਾਂਹ ਨੂੰ ਕੋਈ ਹੋਰ ਚੱਕ ਕੇ ਲੈ ਕੇ
ਇਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇਗੀ।
ਹਾਂ।
ਇਹਨੂੰ ਘੱਟ ਤੋਂ ਘੱਟ ਇਹਨੂੰ 2-3 ਸਾਲ ਦੀ ਸਜ਼ਾ ਹੋਊਗੀ। ਨਾਲ ਜੁਰਮਾਨਾ ਵੀ ਹੋਊਗਾ, ਜੁਰਮਾਨਾ।
ਅਸੀਂ ਤਾਂ ਜੀ ਪ੍ਰਸ਼ਾਸਨ ਨੂੰ ਇਹ ਕਹਿੰਦੇ, ਬੇਨਤੀ ਕਰਦੇ ਹਾਂ ਵੀ ਗਾਂਹ ਨੂੰ ਵੀ ਇਹੋ ਜਿਹੇ ਹਰਕਤ ਨਾ ਕਰੇ, ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਬਾਬਾ ਮਾੜੂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਪੁਲਿਸ ਨੇ ਬਹੁਤ ਕੰਮ ਤੁਹਾਡਾ ਸਹੀ ਕੀਤਾ? ਰੇੜਕਾ ਤੁਸੀਂ ਚਲਾ ਕੇ ਦੇਖਿਆ, ਰੇੜਕਾ ਵਧੀਆ ਚੱਲਦਾ?
ਹਾਂ, ਚੱਲਦਾ।
ਚਲਾ ਕੇ ਦੇਖੋ, ਰੇੜਕਾ ਉਵੇਂ ਕੰਮ ਕਰਦਾ?
ਉਹੀ ਹੈ, ਉਹੀ ਹੈ।
ਕਿ ਬਦਲ ਕੇ ਦੇਤਾ?
ਰੇੜਕਾ ਬਦਲਣਾ ਦੇਤਾ ਇਹ ਪੁਲਿਸ ਵੀ ਇਹ ਅੱਜ ਕੱਲ੍ਹ ਦੀ ਨਾ, ਪਤਾ ਨਹੀਂ ਮਾੜਾ ਤੁਸੀਂ ਦੇਖੋ।
ਮੈਂ।
ਦੇਖੋ ਚਲਾ ਕੇ।
ਉਹੀ ਹੈ, ਉਹੀ ਹੈ।
ਉਹੀ ਹੈ, ਉਹੀ ਹੈ ਬਾਪੂ।
ਰੇੜਕਾ ਤਾਂ ਉਹੀ ਆ, ਚਲਾਈਂ।
ਇਹ ਸੈੱਲ ਪੈਣ।
ਚਲਾਉਂਗਾ, ਸੈੱਲ ਪੈਣ ਵਾਲੇ।
ਇਹਨਾਂ ਨੇ ਬਾਬਾ ਪੁਲਿਸ ਨੇ ਰੇੜਕਾ ਥਾਣੇ ਦੇ ਵਿੱਚ ਚਲਾ ਕੇ ਰੱਖਿਆ, ਤੇਰੇ ਸੈੱਲ ਮੁਕਾ ਤੇ ਰੇੜਕੇ ਦੇ।
ਬਸ, ਬਸ।
ਇਹ ਰਾਤ ਫੜਿਆ ਜੀ, ਰਾਤ।
ਰਾਤ?
ਹਾਂ, ਹਾਂ, ਰਾਤ ਫੜਿਆ, ਸੂਏ ਤੋਂ ਨਹਾਉਂਦਾ ਫੜਿਆ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਉੱਥੇ ਰਾਤ ਨੂੰ ਕਿਵੇਂ ਫੜਿਆ ਇਹ?
ਇਹ ਸਾਨੂੰ ਇਤਲਾਹ ਮਿਲੀ ਸੀ, ਇਤਲਾਹ।
ਹੋਰ ਦੱਸ ਦੇਣਾ।
ਹੈ ਜੀ?
ਇੱਕ ਮੋਟਰਸਾਈਕਲ ਵਾਲਾ ਸੀ।
ਇਹ ਸਨੀ ਦਿਓਲ ਆ ਜਿਹੜਾ ਬਾਪੂ ਆ ਫੜਿਆ। ਆ ਬੈਠਾ ਜਿਹੜਾ।
ਠਹਿਰੇ, ਠਹਿਰੇ, ਤੂੰ ਚੁੱਪ ਕਰ। ਹਾਂ। ਕਿਉਂ ਕਾਕਾ, ਉਹ ਮੋਟਰਸਾਈਕਲ ਵਾਲਾ ਕੌਣ ਸੀ?
ਬਾਬਾ, ਮੈਂ ਪੁੱਛਦਾ ਵੀ ਮੋਟਰਸਾਈਕਲ ਵਾਲਾ ਤੇਰੇ ਨਾਲ ਕੌਣ ਸੀ?
ਬਾਬਾ।
ਕਿਹੜਾ ਬਾਬਾ?
ਤੁਸੀਂ ਦੱਸੋ, ਮੋਟਰਸਾਈਕਲ ਵਾਲਾ ਨਾਲ ਇਹਦੇ ਸੀਗਾ ਕੋਈ ਨਾਲ?
ਇਹਦਾ ਬਾਬਾ ਸੀ ਜੀ ਇਹਦਾ।
ਪਿਓ
ਇਹਨੇ ਇੱਥੋਂ ਬੈਠੇ ਨੂੰ ਦੇਖ ਲਿਆ।
ਉਹ ਵੀ ਬਾਬਾ, ਉਹ ਵੀ ਚੋਰ ਸੀਗਾ?
ਹਾਂ।
ਤੇ ਤੁਸੀਂ, ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦੇ ਆਪਾਂ ਬਾਬਾ ਜੀ, ਉਹ ਕਾਹਤੋਂ ਨਹੀਂ ਫੜਿਆ? ਇਹਦਾ ਪਿਓ ਵੀ ਚੋਰ ਆ ਫਿਰ। ਪੁੱਛੋ ਤੁਸੀਂ ਪੁਲਿਸ ਨੂੰ।
ਹਾਂ, ਉਹੀ ਹੈ।
ਉਹ ਵੀ ਫੜਦੇ ਆ ਬਾਬਾ, ਥਾਂ ਥਾਂ ਰੇਡਾਂ ਕਰੀ ਜਾਂਦੇ ਆ ਅਸੀਂ ਫੜਨ ਦੇ ਮਾਰੇ।
ਬਾਬਾ, ਮੈਂ ਤੁਹਾਨੂੰ ਦੱਸਣਾ ਨਾ, ਇਹ ਪੁਲਿਸ ਆ ਬਹੁਤ ਹੌਲੀ ਕੰਮ ਕਰਦੀ ਆ। ਤੁਸੀਂ ਪੁਲਿਸ ਨੂੰ ਕਹੋ ਵੀ ਸਾਡੇ ਜਿਹੜਾ ਬਾਬਾ ਵੀ ਚੋਰ ਆ, ਉਹ ਵੀ ਫੜਨਾ ਚਾਹੀਦਾ, ਕੱਲ੍ਹ ਨੂੰ ਹੋਰ ਕੁਛ ਚੋਰੀ ਕਰੂਗਾ।
ਮਾੜੀ ਗੱਲ। ਇਹ ਕੀ ਕਰਦੇ ਨੇ?
ਫੜਨਾ ਨਹੀਂ ਚਾਹੀਦਾ ਹੁਣ? ਦੋਨੇ ਫੜਨੇ ਚਾਹੀਦੇ ਜੋ ਆਪਣਾ ਰੇਡ ਕੇ ਚੱਕਿਆ। ਹਾਂ। ਆਹ ਫੜ ਲਿਆ।
ਇਹ ਝਾੜੂ ਦੀ ਸਰਕਾਰ ਦਾ ਕੰਮ ਆ, ਜਿਹੜੀ ਪੁਲਿਸ ਆ ਨਾ, ਇਹ ਛੇਤੀ ਨਹੀਂ ਕੰਮ ਕਰਦੀ।
ਗੱਲ ਸੁਣ ਮੇਰੀ।
ਹਾਂਜੀ, ਹਾਂਜੀ।
ਇਹ ਮੋਟਰਸਾਈਕਲ ਵਾਲਾ ਫੜ ਲਿਆ।
ਠੀਕ ਹੈ।
ਹਾਂ, ਖੱਟੀ ਪੱਗ ਆ ਉਹਦੇ ਤੇ, ਉਹਨੇ ਰੇੜਕਾ ਚੁਕਾਇਆ।
ਇਹ ਕਹਿੰਦੇ ਵੀ ਖੱਟੀ ਪੱਗ ਵਾਲਾ ਮੋਟਰਸਾਈਕਲ ਆ ਵੀ ਉਹਨੇ ਰੇੜਕਾ ਚੁਕਾਇਆ।
ਉਹੀ ਇਹਦਾ ਰਿਮਾਂਡ ਲੈਂਦੇ ਆ ਜੀ 2 ਦਿਨਾਂ ਦਾ, ਤੇ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ, ਸਖਤੀ ਨਾਲ ਪੁੱਛਗਿੱਛ ਕਰਾਂਗੇ।
ਹੁਣ ਬਾਬਾ ਇਹਨੂੰ ਕੁੱਟਣਗੇ, ਰਿਮਾਂਡ ਲੈਣਗੇ, ਵੀ ਤੁਸੀਂ ਦੱਸੋ ਇਹਨੂੰ ਰਿਮਾਂਡ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ?
ਹਾਂ, ਹਾਂ, ਇਹ ਪੱਗ ਦੇ ਨਾਲ ਹੀ ਆ ਨਾ।
ਕੀ ਦੇ ਨਾਲ ਹੀ ਆ ਜੀ?
ਪੱਗ, ਚੋਰੀ ਕਰਦੇ।
ਹੁਣ ਤੁਸੀਂ ਦੱਸੋ ਜੀ ਇਹ ਤੋਂ ਬਾਅਦ।
ਇਹ ਤੋਂ ਬਾਅਦ ਅਸੀਂ ਬਸ ਇਹਦਾ ਰਿਮਾਂਡ ਲਵਾਂਗੇ 2 ਦਿਨਾਂ ਦਾ। ਇਹਦਾ ਪਿਓ ਆ ਜਿਹੜਾ ਨਾਲ ਚੋਰੀਆਂ ਕਰਦਾ, ਉਹਨੂੰ ਵੀ ਗ੍ਰਿਫਤਾਰ ਕਰਾਂਗੇ ਅਸੀਂ।
ਹਾਂ, ਹਾਂ, ਹਾਂ ਓਏ, ਮੋਟਰਸਾਈਕਲ ਨਹੀਂ ਤੁਹਾਡੇ ਕੋਲ? ਹਾਂ?
ਹੈਗਾ ਕਹਿੰਦਾ।
ਹੈਗਾ, ਹਾਂ, ਸਰ ਮਾਰੀ ਜਾਂਦਾ।
ਹੈ ਤੁਹਾਡਾ ਭਲਾ।
ਇਹ ਕਰਦੇ ਕਿਉਂ ਚੋਰੀਆਂ ਤੁਸੀਂ?
ਚੋਰੀਆਂ ਕਿਉਂ ਕਰਦੇ ਆ ਤੁਸੀਂ?
ਮਜਬੂਰੀ ਆ ਜੀ, ਘਰਦਿਆਂ ਤੋਂ ਤੰਗ ਆ।
ਇਹ ਆਂਹਦਾ ਜੀ ਸ਼ੌਕ ਨਾਲ ਚੋਰੀਆਂ ਕਰਦੇ ਆ ਲੈ।
ਘਰਦਿਆਂ ਤੋਂ ਤੰਗ ਆ।
ਸ਼ੌਕ ਨਾਲ?
ਹਾਂ।
ਤੰਗ ਆ ਸਾਡਾ ਘਰ।
ਤੰਗ ਆ ਕੁੱਟ ਕਰਨੇ।
ਹੈਂ?
ਤੰਗ ਆ ਮੂੰਹ ਬਣਾਉਣੇ ਹੋ।
ਐ ਬਾਪੂ।
ਹੈਂ?
ਪ੍ਰਸ਼ਾਸਨ ਨੂੰ ਕਹਿ ਵੀ ਫਾਂਸੀ ਹੋਣੀ ਚਾਹੀਦੀ ਐ ਇਹਨਾਂ ਨੂੰ, ਤੂੰ ਚੁੱਪ ਕਾਹਤੋਂ ਬੈਠਾ?
ਆਪਾਂ ਇਹਨੂੰ ਸਜ਼ਾ ਦਵਾ ਦੇਗੇ, ਫਾਂਸੀ ਸਜ਼ਾ ਦਵਾ ਦੇਗੇ ਹੁਣੀ। ਮੈਂ ਪੁਲਿਸ ਨਾਲ, ਮੁਲਾਜ਼ਮ ਨਾਲ ਗੱਲ ਕਰ ਲੈਂਦਾ, ਇਹਨੂੰ ਫਾਂਸੀ ਹੋਣੀ ਚਾਹੀਦੀ ਐ।
ਹੈਂ?
ਦੱਸੋ ਮਾੜਾ ਜਿਹਾ।
ਦੱਸੋ, ਕੈਦ ਕਿ ਫਾਂਸੀ?
ਇਹ ਫਾਂਸੀ ਆ, ਲਾਇਕ ਆ ਫਾਂਸੀ ਦੇ?
ਨਹੀਂ, ਇਹ ਪੁਲਿਸ ਮੁਲਾਜ਼ਮ ਫਾਂਸੀ ਦੇਊਗੀ, ਤੁਸੀਂ ਦੱਸੋ ਹੱਕ ਦਾ ਦੇ ਵਿੱਚ ਫਾਂਸੀ ਦਵਾ ਦੇਗੇ ਇਹਨੂੰ?
ਹਾਂ, ਫੇਰ ਗਾਹਾਂ ਨੂੰ ਰੇੜਕੇ ਨਹੀਂ ਚੱਕਦਾ ਓਏ।
ਇਹ ਚੋਰ ਨਹੀਂ ਸੁਧਰਦੇ ਹੁੰਦੇ ਬਾਪੂ ਜੀ, ਇਹ ਚੋਰ ਨਹੀਂ ਸੁਧਰਦੇ।
ਇਹ ਫਾਹੇ ਲਾਈ ਲੋਟ ਆ।
ਮੰਨ ਗਏ ਤੁਹਾਡੀ ਗੱਲ।
ਹਾਂ।
ਇਹ ਫਾਂਸੀ।
ਇਹਦੇ ਉੱਤੇ ਹੋਰ ਵੀ ਮੁਕੱਦਮੇ ਦਰਜ ਹੈ ਜੀ।
ਇਹਨੇ ਜੀ ਬਹੁਤ ਥਾਵਾਂ ਤੋਂ ਚੋਰੀ ਕੀਤੀ ਹੈ, ਇਹਨੇ ਕਣਕ ਵੀ ਚੱਕੀ ਹੈ ਲੋਕਾਂ ਦੀ।
ਇਹਨੇ?
ਇਹਨੇ।
ਮਾੜੋ ਬੱਚੀ।
ਕਣਕ ਚੱਕੀ ਐ ਇਹਨੇ, ਪਤੀਲੀਆਂ ਤਾਂ ਚੱਕੀਆਂ ਇਹਨੇ ਗਰੀਬਾਂ ਦੀਆਂ।
ਆ ਬੈਠਾ ਮੂੰਹ ਤੇ। ਮੰਨਿਆ, ਮੰਨਿਆ ਇਹ।
ਮਾੜਾ ਤੁਸੀਂ ਪੁੱਛੋ ਵੀ ਇਹ ਕੀ ਕਰਦੇ ਆ ਪਤੀਲੀਆਂ?
ਕੀ ਕਰਦੇ ਆ?
ਰੋਟੀ ਪਕਾਉਂਦੇ ਆ।
ਹਾਂ, ਰੋਟੀ ਬਣਾਉਣਾ? ਪਤੀਲੀ ਖਾਣਾ?
ਬਹੁਤ ਜਿਹੜਾ ਬਾਬਾ ਜੀ ਚੋਰ ਆ ਜਿਹੜਾ ਬਹੁਤ ਤੇਜ਼ ਆ, ਬੋਲਦਾ ਨਹੀਂਗਾ।
ਅਰੇ ਰੋਟੀ ਬਣਾਉਣਾ, ਭਾਂਡੇ ਚੱਕ ਕੇ ਲੋਕਾਂ ਦੇ।
ਚੋਰੀ ਕਰਦੇ ਆ।
ਇਹ ਕੋਈ ਰੋਟੀ ਬਣਾਉਣਾ, ਕੋਈ ਹੱਕ ਸੱਚ ਦੀ ਕਮਾਈ ਹੈ ਮਾੜੂ?
ਦਿਲ ਪਿੱਛੇ ਮੁਝੇ ਮੈਂ ਹਲਾ।
ਹਾਂ, ਇਹ ਚੋਰ ਉਹਨਾਂ ਦੇ ਛੱਡੇ ਵੇ ਆ।
ਮਾੜੀ ਗੱਲ।
ਨਸ਼ਾ ਤਾਂ ਬੰਦ ਕਰਤਾ, ਹੁਣ ਆਪਣਾ ਨੂੰ ਨਸ਼ਾ ਚਾਹੀਦਾ ਤੇ ਚੋਰ ਛੱਡਤੇ ਉਹਨਾਂ ਨੇ। ਚੋਰ ਬੰਦ ਕਰਨੇ ਚਾਹੀਦੇ ਸੀ ਕਿ ਨਸ਼ਾ ਬੰਦ ਕਰਨਾ ਚਾਹੀਦਾ ਸੀ?
ਹਾਂ, ਨਸ਼ਾ ਵੀ ਚੋਰ ਵੀ।
ਦੋਵੇਂ ਚੀਜ਼ਾਂ।
ਹਾਂ।
ਠੀਕ ਹੈ, ਠੀਕ ਹੈ।
ਹਾਂ, ਇਹ ਗੱਲ ਸੁਣੋ, ਇਹ ਕੁੜੀਆਂ ਦੀ ਬੇਇੱਜ਼ਤੀ ਕਰਦੇ ਤੁਸੀਂ।
ਆ ਮਾਈਕ ਆ, ਇਹਦੇ ਚ ਆਵਾਜ਼ ਜਾਂਦੀ ਹੈ ਸਰਕਾਰ ਕੋਲੇ ਤੇਰੀ, ਇਹ ਪ੍ਰੋਫੈਸਰ ਦਾ। ਹਾਂ।
ਹਟਦੇ ਨਹੀਂ। ਉਹ ਕੁੜੀਆਂ ਫੜੀਆਂ।
ਕੁੜੀਆਂ ਹੀ ਫੜੀਆਂ ਓਏ। ਹੈਂ? ਫੜੀਆਂ ਕੁੜੀਆਂ?
ਬੋਲ ਪਾ।
ਕੋਈ ਨਹੀਂ, ਇਹ ਵੀ ਕੇਸ ਪਾਓ ਇੱਥੇ ਕੁੜੀਆਂ ਵਾਲਾ।
ਅਸੀਂ ਤੁਹਾਨੂੰ ਵੀ ਪੁੱਛਣਾ ਚਾਹੁੰਦੇ ਆ ਵੀ ਜਿਹੜਾ ਇਹਦੇ ਬਾਰੇ ਦੱਸੋ ਮਾੜਾ ਜਿਹਾ, ਹੁਣ ਤੁਸੀਂ ਕੀ ਕਾਰਵਾਈ ਕਰੋਗੇ? ਮਾੜਾ ਨੇੜੇ ਹੋ ਕੇ ਦੱਸੋ ਜੀ।
ਇਹਦੇ?
ਇਹ ਤਾਂ ਡਾਂਗ ਫੇਰਾਂਗੇ ਜੀ ਜਾ ਕੇ।
ਡਾਂਗ ਡੂੰਗ ਫੇਰਾਂਗੇ, ਰਿਮਾਂਡ ਤੇ ਲਵਾਂਗੇ ਜੀ।
ਇਹ ਡਾਂਗ ਫੇਰਾਂਗੇ ਜਾ ਕੇ ਤੇ ਹੋਰ।
ਹੈਂ? ਉਹ ਕੁੜੀਆਂ ਫੜੀਆਂ, ਉਹ ਟਾਈਮ ਤੇ ਲਵਾਇਆ। ਹਾਂ, ਆ ਫੜ।
ਬਾਬਾ, ਅੱਗੇ ਪਿੱਛੇ ਤਾਂ ਨਹੀਂ ਤੇਰਾ ਕੋਈ ਚੋਰੀ ਹੋਇਆ?
ਹਾਂ, ਨਾ ਜੀ।
ਇਹ ਐਂ ਪੁੱਛ ਰਿਹਾ ਵੀ ਤੁਹਾਡਾ ਕੋਈ ਹੋਰ ਤਾਂ ਨਹੀਂ ਚੋਰੀ ਹੋਇਆ ਅੱਗੇ ਪਿੱਛੇ ਕੋਈ ਸਮਾਨ?
ਬਹੁਤ ਕੁਛ ਇਹ।
ਹਾਂ, ਹਲਾ।
ਥਾਲ ਮੰਨਿਆ, ਥਾਲ ਅੱਗੇ ਥਾਲ।
ਇਹ ਕਹਿੰਦੇ ਵੀ ਇੱਕ ਭਾਂਡੇ ਵੀ ਦੱਸੇ ਗਏ, ਭਾਂਡੇ ਚੋਰੀ ਹੋਇਆ ਤੁਹਾਡਾ, ਗਲਾਸ?
ਹਾਂ।
ਹੈਂ?
ਹਾਂ।
ਗਲਾਸ ਚੋਰੀ ਹੋਇਆ?
ਹਾਂ।
ਹਾਂ ਵੀ ਮੈਂ ਦੱਸਣਾ ਚਾਹੁੰਦਾ, ਇਹ ਗਲਾਸ ਮੰਨਿਆ ਫਿਰ ਬਾਬੇ ਦਾ।
ਮੰਨਿਆ, ਮੰਨਿਆ। ਗਲਾਸ ਵੀ ਲਿਆਂਦਾ ਸੀ ਨਾਲ, ਥਾਲ ਵੀ ਲਿਆਂਦਾ।
ਹਾਂ।
ਥਾਲ ਵੀ ਲਿਆਂਦਾ, ਗਲਾਸ ਵੀ ਲਿਆਂਦਾ, ਗੱਡੀ 'ਚ ਪਿਆ।
ਹਲਾ।
ਇਹ ਤੁਹਾਡਾ ਹੀ ਚੱਕ ਕੇ ਲੈ ਗਿਆ ਬਾਬਾ।
ਇਹ ਕੀ ਕਰਦੇ ਆ?
ਗਲਾਸ ਕਿਵੇਂ ਲੈ ਗਿਆ ਮਾੜੂ? ਇਹ ਤਾਂ ਆਇਆ ਹੀ ਨਹੀਂ ਅੱਗੇ।
ਹਾਂ, ਇਹ ਫੜ ਲਏ ਨੇ ਭੱਜ ਕੇ।
ਨਹੀਂ।
ਇਹ ਸਾਰਾ ਕੁਝ ਮੰਨਿਆ ਅਗਲਾ ਪਿਛਲਾ।
ਨਾਲੇ ਰੋਟੀ ਖਵਾ ਕੇ। ਹਾਂ, ਨਾਲੇ ਦੇ ਭਾਂਡੇ ਚੱਕ ਲਏ।
ਇਹ ਮੈਂ ਤੁਹਾਨੂੰ ਦੱਸਦਾ, ਇਹਨੂੰ ਬੰਨ੍ਹ ਕੇ ਰੱਖੋ, ਇਹ ਭੱਜੂਗਾ ਹੁਣ।
ਸਿੱਧਾ ਬਹਿ ਓਏ।
ਇੱਥੇ ਬੈਠ, ਇੱਥੇ ਬੈਠ, ਇੱਥੇ, ਇੱਥੇ ਬੈਠ, ਬੈਠ ਇੱਥੇ।
ਬਾਬਾ ਜੀ, ਹੁਣ ਜਿਹੜਾ ਤੁਹਾਡਾ ਰੇੜਕਾ ਵੀ, ਇਹ ਤੁਸੀਂ ਰੇੜਕਾ ਕਦੋਂ ਲੈ ਕੇ ਆਂਦਾ ਸੀ? ਕਿੰਨਾ ਕੁ ਪੁਰਾਣਾ ਰੇੜਕਾ? ਇਹ ਕਹਿੰਦੇ ਵੀ ਤੁਸੀਂ ਇਹਦੇ ਵਿੱਚ ਗੀਤ ਸੁਣਦੇ ਆ, ਸੱਚ ਹੈ ਗੱਲ?
ਗੀਤ ਗੂਤ ਤਾਂ ਘੱਟ ਸੁਣਦਾ, ਖਬਰਾਂ ਵਾਲੀਆਂ ਸੁਣਦਾ।
ਕਿਹੜੀ ਖਬਰ ਸੁਣੀ ਹੈ ਕੋਈ? ਸਾਨੂੰ ਇੱਕ ਖਬਰ ਸੁਣਾ ਦਿਓ।
ਆਪਣੀ ਆਹ ਝਾੜੂ ਵਾਲੇ ਦੀ ਤੇ।
ਹਾਂ, ਝਾੜੂ ਵਾਲੇ ਦੀ ਕਿਹੜੀ ਖਬਰ ਹੈ?
ਇੱਕ ਉਹ ਭਗਵੰਤ ਮਾਨ ਹੈ ਨੀ?
ਹਾਂ ਹਾਂ, ਹੈਗਾ, ਹੈਗਾ।
ਹਾਂ ਹਾਂ, ਰੇੜਕੇ ਦਾ ਆਹਦਾ ਭਗਵੰਤ ਮਾਨ ਖਰਾਬ ਕਰੀ। ਹਾਂ।
ਹਾਂਜੀ।
ਰੇੜਕਾ ਉਹਦੇ ਹੀ ਦਾ।
ਹੁਣ ਧੰਨਵਾਦ ਕਰਨਾ ਚਾਹੋਗੇ ਤੁਸੀਂ?
ਹੁਣ ਇਹ ਜਿਹੜੀ ਪੁਲਿਸ ਆਈ ਵੀ, ਇਹਦਾ ਧੰਨਵਾਦ ਕਰਨਾ ਚਾਹੋਗੇ? ਇੰਨਾ ਚੋਰ ਫੜਿਆ, ਇੰਨਾ ਸਮਾਨ ਇਹਨੇ ਪਹਿਲਾਂ ਚੋਰੀ ਕੀਤਾ, ਤੁਸੀਂ ਪੁਲਿਸ ਨੂੰ ਕੀ ਕਹਿਣਾ ਚਾਹੋਗੇ?
ਪੁਲਿਸ ਨੇ ਜੀ, ਤੁਹਾਨੂੰ ਪਤਾ ਬੱਚੇ।
ਨਹੀਂ, ਧੰਨਵਾਦ ਤਾਂ ਆਪਾਂ ਕਰਨਾ ਨਹੀਂ ਹੁਣ?
ਅਸੀਂ ਤਾਂ ਕਾਰਵਾਈ ਕਰਨ ਆਏ ਆ।
ਜਿਹੜੇ ਫੜੀ ਆਉਂਦੇ ਆ।
ਪ੍ਰਸ਼ਾਸਨ ਦਾ, ਸਰਕਾਰ ਦਾ ਧੰਨਵਾਦ ਨਹੀਂ ਕਰਨਾ?
ਹੋਰ ਫੜਾਊਂ ਮੈਂ।
ਇਹਨਾਂ ਦੀ ਹਜੇ ਤਾਂ ਇੱਕ ਹੋਰ ਰਿਪੋਰਟ ਆਈ।
ਅਸੀਂ ਤਾਂ ਕਰਦੇ ਆ।
ਬਖਤੌਰੇ ਦੀ ਰਿਪੋਰਟ ਆ, ਉਹ ਵੀ ਫੜਨਾ ਅਜੇ।
ਉਹ ਫੜ।
ਬਖਤੌਰਾ ਫੜਨਾ ਜੀ?
ਹਾਂ, ਫੜ।
ਅਸੀਂ ਤੁਹਾਨੂੰ ਪੁੱਛਣਾ, ਅਸੀਂ ਪੁੱਛਣਾ ਚਾਹੋਗੇ ਬਖਤੌਰੇ ਨਾਲ ਤੁਹਾਡਾ ਕੀ ਰੌਲਾ ਜੀ?
ਨਾਲੇ ਤਾਂ ਮੈਂ ਚਾਹ ਪਿਆਈ, ਨਾਲੇ ਮੈਨੂੰ ਗਾਲਾਂ ਕੱਢੀਆਂ।
ਹੁਣ ਤੁਹਾਨੂੰ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਵੀ ਬਖਤੌਰਾ ਕਿੰਨੇ ਟਾਈਮ ਦੇ ਵਿੱਚ ਤੁਸੀਂ ਫੜ ਸਕਦੇ ਹੋ?
ਬਖਤੌਰਾ ਜੀ ਸਾਡੀ 3 ਮਹੀਨੇ ਗਲਤੀ ਆਈ ਸਾਡੀ, ਕਿਉਂਕਿ ਇੰਸਪੈਕਟਰ ਪਹਿਲਾਂ ਹੋਰ ਸੀ, ਹੁਣ ਬਦਲ ਗਏ।
3 ਮਹੀਨੇ ਹੋ ਗਏ ਜੀ, ਫਰਾਰ ਆ ਜੀ ਉਹ।
ਇੱਕ ਸਰਕਾਰ ਦੇ ਕੰਮ ਕਾਰਾਂ 'ਚ ਲੇਟ ਹੋ ਗਏ, ਅਸੀਂ ਉਹਨੂੰ ਫੜਿਆ ਹੁੰਦਾ।
ਉਹ ਦਾਦਾ ਮੈਂ ਤੇ ਨਾ ਕਿੱਥੇ ਆ ਬਖਤੌਰਾ?
ਤੁਸੀਂ ਦੱਸੋ ਜੀ, ਮਾੜਾ ਖੁੱਲ੍ਹ ਕੇ ਦੱਸੋ ਫਿਰ।
ਉਹ ਥਰਾਜ ਵਾਲਾ ਰਾਹ ਨਾ,
ਹਾਂਜੀ।
ਉੱਥੇ ਮੋਟਰ ਤੇ ਬੈਠਾ, ਮੋਟਰ ਤੇ ਬੈਠਾ ਜੀ।
ਹਾਂ, ਉੱਥੇ ਬੈਠੇ।
ਤੇ ਫਿਰ ਪੁਲਿਸ ਜਾਣ ਕੇ ਨਹੀਂ ਫੜਦੀ ਕਿ ਜਦੋਂ
ਥੱਲੇ ਬੈਠ ਪੱਤਰਕਾਰ
ਹਾਂ ਹਾਂ,
ਪੁਲਿਸ ਫਿਰ ਜਾਣ ਕੇ ਨਹੀਂ ਫੜਦੀ?
ਕੀ ਫੜ ਸਕਦਾ?
ਨਹੀਂ ਫੜਦੀ, ਇਹ ਕਹਿ ਨਹੀਂ ਰਹੇ ਅਸੀਂ ਫੜਾਂਗੇ ਬਖਤੌਰਾ।
ਫੜਾਂਗੇ ਜੀ, ਫੜਾਂਗੇ, ਹੁਣ ਜ਼ਰੂਰ ਫੜਾਂਗੇ, ਅਸੀਂ ਲਾਜ਼ਮੀ ਫੜਾਂਗੇ ਬਾਬਾ।
ਆ ਬੱਚਾ ਥਰਾਜ ਵਾਲਾ ਮਾਤਾ।
ਬਖਤੌਰੇ ਨਾਲ ਤੁਹਾਡਾ ਰੌਲਾ ਕੀ ਹੈ? ਮਾੜਾ ਖੁੱਲ੍ਹ ਕੇ ਦੱਸ ਸਕਦੇ ਆ ਬਖਤੌਰੇ ਦਾ ਰੌਲਾ।
ਮੇਰਾ ਰੌਲਾ ਤਾਂ ਕੋਈ ਨਹੀਂ।
ਹਾਂ,
ਹਾਂ, ਮੈਨੂੰ ਗਾਲਾਂ ਕੱਢ ਕੇ ਗਿਆ।
ਬਖਤੌਰਾ ਬਜ਼ੁਰਗ ਬੰਦਿਆਂ ਨੂੰ ਗਾਲਾਂ ਕੱਢ ਕੇ ਗਿਆ।
ਹਾਂ, ਮੈਂ ਬੋਲਿਆ, ਮੈਂ ਚੁੱਪ ਕਰ ਗਿਆ। ਕੋਲੇ ਹਾਂ, ਕੋਲੇ ਖੂਨ ਆ ਡਾਂਗ ਆ।
ਠੀਕ ਆ, ਤੇ ਫਿਰ ਡਾਂਗ ਦੀ ਵਰਤੋਂ ਕਰ ਦਿੰਦੇ ਮਾੜੀ ਜੀ।
ਮੈਂ ਕੀ ਕਰਾਂ ਜੀ, ਕੱਲਾ ਜਣਾ ਹਾਲਾ।
ਅਸਲਾ ਸੀ ਕੋਲੇ।
ਹਾਂ, ਪਤਾ ਨਹੀਂ ਫਿਰ।
ਠੀਕ ਹੈ ਜੀ। ਹੁਣ ਤੁਸੀਂ ਦੱਸੋ ਜੀ ਆਪਦੇ ਬਾਰੇ ਵੀ ਹੁਣ ਕੀ ਇਹਨਾਂ ਨੂੰ ਕਹਿਣਾ ਚਾਹੋਗੇ, ਬਜ਼ੁਰਗ ਨੂੰ ਕਿਹੜਾ ਤਸੱਲੀ ਦੇਵੇ ਕੇ ਜਾਓ?
ਅਸੀਂ ਬਜ਼ੁਰਗ ਨੂੰ ਤਸੱਲੀ ਦਿਵਾਉਣੇ ਆ ਕਿ ਜਿਵੇਂ ਰੇੜਕਾ ਅਸੀਂ 2 ਦਿਨਾਂ ਦੇ ਵਿੱਚ ਫੜਿਆ, ਉਵੇਂ ਹੁਣ ਬਖਤੌਰਾ ਲੰਮਾ ਪਾਇਆ ਲੈ 1-2 ਦਿਨਾਂ 'ਚ ਇਹਦੇ ਕੋਲ।
ਹਾਂ,
ਉਹ ਥਰਾਜ ਵਾਲੇ ਰਾਹ ਤੇ
ਮੋਟਰ ਤੇ ਬੈਠਾ ਜੀ,
ਪੱਕੀ ਗੱਲ ਆ?
ਹਾਂ, ਪੱਕੀ।
ਜੇ ਅੱਜ ਹੀ ਰੇਡ ਮਾਰ ਲਗੇ ਫੜਿਆ ਜਾਊ?
ਹਾਂ, ਉਦੋਂ ਹੀ
ਮੋਟਰ ਤੇ ਬੈਠਾ ਜੀ, ਮੀਟ ਖਾਈ ਜਾਂਦਾ।
ਉਦੋਂ ਹੀ
ਬੰਦਾ ਤਾਂ ਨਹੀਂ ਖਤਰਨਾਕ ਜੀ? ਬਈ ਪੁਲਿਸ ਇਹ ਵਾਹਵਾ ਜਾਣੇ ਜਾ ਵੜਨਗੇ, ਬੰਦਾ ਬਖਤੌਰਾ ਖਤਰਨਾਕ ਨਾ ਹੋਵੇ ਕਿਤੇ।
ਕੀ ਕਰ ਦੂ ਯਾਰ ਤੁਹਾਨੂੰ ਕੱਲਾ।
ਨਹੀਂ
ਉਹਦੇ ਬਹੁਤ ਬਖਤੌਰਾ ਕਈ ਵਾਰੀ ਖਤਰਨਾਕ ਨਾ ਹੋਵੇ,
ਇਹ ਕਹਿੰਦੇ ਗਾਂਹ ਤੋਂ ਹੋਰ ਪੁਲਿਸ ਸੱਦ ਲੈਨੇ ਜੇ ਖਤਰਨਾਕ ਆ ਤਾਂ ਉਹ।
ਨਾ ਨਾ, ਇਹ ਆਪ ਹੀ ਸਿੱਧਾ ਦੇਣਗੇ।
ਜਿਹੜਾ ਤੁਹਾਨੂੰ ਸਿੱਧੀਆਂ ਗਾਲਾਂ ਕੱਢ ਕੇ ਫਿਰ ਪੁਲਿਸ ਨੂੰ ਵੀ ਕੁਛ ਨਾ ਕੁਛ ਉਹ ਕਰ ਸਕਦਾ ਜੀ।
ਐਨਕਾਊਂਟਰ ਕਰਾਂਗੇ ਇਹਦਾ।
ਹਾਂ, ਗਾਲਾਂ ਤਾਂ ਕੱਢੀਆਂ ਮੈਨੂੰ।
ਮਾਰ ਦਈਏ ਸਿੱਧਾ ਕਿ ਜਿਉਂਦਾ ਲਈਏ ਤੇਰੇ ਕੋਲ, ਇਹ ਕਹਿੰਦੇ।
ਹਾਂ, ਕੁੱਟੋ ਉਹ ਬੱਚਾ
ਨਹੀਂ, ਇਹ ਮਾਰਨਾ ਕਿ ਕਿਵੇਂ ਕਰਨਾ ਨੂੰ?
ਨਾ ਮਾਰਨਾ ਤਾਂ ਕਰਨਾ। ਹਾਂ, ਤੁਸੀਂ ਮੈਨੂੰ ਆ ਕੇ ਗਏ, ਤੁਹਾਡੇ ਸਾਹਮਣੇ ਕੁੱਟਾਂਗੇ।
ਆਹ ਸਾਹਮਣੇ ਕੁੱਟਾਂਗੇ ਬਜ਼ੁਰਗਾ, ਇੱਥੇ ਲਿਆ ਕੇ ਕੁੱਟਾਂਗੇ, ਮੁੱਕਰੀ ਨਾ।
ਉਹ ਹੈਂ,
ਇਹ ਕਹਿੰਦੇ ਤੁਹਾਡੇ ਸਾਹਮਣੇ ਲਿਆ ਕੇ ਕੁੱਟਾਂਗੇ।
ਹਾਂ ਹੈ, ਤੂੰ ਗਾਲਾਂ ਕੱਢ ਕੇ ਜਾਂਦਾ ਹਾਂ, ਨਾਲੇ ਤੈਨੂੰ ਚਾਹ ਪਾਈ, ਨਾਲੇ ਰੋਟੀ ਖਵਾਈ।
ਹਾਂ,
ਬਹੁਤ ਅੱਗ ਮਚਾਈ ਆ ਬਖਤੌਰੇ ਨੇ।
ਹਾਂ, ਉਹ ਬੱਚਾ ਥਰਾਜ ਵਾਲੇ ਰਾਹ ਤੇ।
ਥਰਾਏ ਰਾਹ ਤੇ ਬੈਠਾ।
ਹਾਂ,
ਹੁਣ ਪੁਲਿਸ ਪਾਰਟੀ ਨੂੰ ਹੋਰ ਨੂੰ ਫੋਨ ਲਾ, ਮੁਲਾਜ਼ਮ ਹੋਰ ਨੂੰ ਫੋਨ ਲਾ, ਪੁਲਿਸ ਪਾਰਟੀ ਸੱਦ, ਫੜ ਕੇ ਰੇਡ ਮਾਰ ਗਿਆ ਜੀ।
ਇਹ ਬਾ ਕਹਿੰਦੇ ਬਖਤੌਰਾ ਆ। ਤੁਹਾਨੂੰ ਮੈਂ ਪੁੱਛਣਾ ਚਾਹੁੰਦਾ, ਜਿਹੜਾ ਬਖਤੌਰਾ ਪਹਿਲਾਂ ਵੀ ਚਰਚਾ ਦੇ ਵਿੱਚ ਲੋਕਾਂ ਨੂੰ ਗਾਲਾਂ ਵੀ ਕੱਢਦਾ, ਰੋੜੇ ਵੀ ਮਾਰਦਾ, ਉਹ ਬਖਤੌਰਾ ਹੀ ਆ ਇਹ?
ਇਹ ਉਹੀ ਹੈ ਜੀ ਬਖਤੌਰਾ, ਇਹ ਰਾਜਸਥਾਨ ਤੋਂ ਆਇਆ ਵਾ।
ਓਹੋ, ਉਹ ਥਰਾਜ ਵਾਲੇ ਰਾਹ ਤੇ ਬੈਠਾ ਮਹਾਰਾਜਾ।
ਹਾਂ, ਇਹ ਰਾਜਸਥਾਨ ਦੇ ਵਿੱਚ ਵੀ ਤੰਗ ਕਰਦਾ ਸੀ ਬਖਤੌਰਾ, ਉਹ ਬਖਤੌਰਾ ਹੀ ਆ।
ਉਹੀ ਉਹੀ
ਪਹਿਲਾਂ ਵੀ ਅਖਬਾਰਾਂ ਤੇ ਗੱਲਾਂ ਆਈਆਂ ਵਾਂਗੀਆਂ ਇਹਦੀਆਂ, ਉੱਥੇ ਵੀ ਬੰਦੇ ਨੂੰ ਤੰਗ ਕਰਦਾ।
ਇਹ ਪਹਿਲਾਂ ਅਸੀਂ ਰਾਜਸਥਾਨ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਂਦਾ ਸੀ ਅਸੀਂ,
ਹਾਂ ਹਾਂ, ਆਪ ਹੀ ਫੈਸਲੇ ਜਾਂਦੇ।
ਹਾਂਜੀ,
ਹੈਂ,
ਰਾਜਸਥਾਨ ਤੋਂ ਫੜ ਕੇ ਲਿਆਂਦਾ ਤੇ ਪੈਸੇ ਦੇ ਕੇ ਛਡਾ ਕੇ ਲੈ ਗਏ ਸੀ।
ਇਹਨਾਂ ਨੇ ਪੈਸਾ ਮਾਰਾ ਪੁਲਿਸ ਨੇ ਬਖਤੌਰਾ ਛੱਡਤਾ, ਤੇ ਹੁਣ ਇਹ ਪੁਲਿਸ ਬਖਤੌਰਾ ਕਿਵੇਂ ਫੜ ਦੂ ਬਾਪੂ ਜੀ?
ਇਹ ਗਾਲਾਂ ਕੱਢ ਕੇ ਗਿਆ।
ਫੜਾਂਗੇ ਜੀ, ਫੜਾਂਗੇ ਜ਼ਰੂਰ ਬਜ਼ੁਰਗ।
ਇਹਨਾਂ ਨੇ ਪੈਸਿਆਂ ਮਾਰਾ ਛੱਡ ਦੇਣਾ, ਉਹਨੇ ਬਖਤੌਰੇ ਨੇ ਫੇਰ ਪੈਸੇ ਦੇਣੇ ਨੇ, ਬਖਤੌਰਾ ਛੱਡ ਦੇਣਾ।
ਨਾ, ਹਾਂ, ਛੱਡਿਓ ਨਾ।
ਚੱਲ ਹੁਣ ਫੋਟੋ ਖਿਚਾਓ ਬਾਬਾ, ਰੇੜਕਾ ਚੱਕ।
ਖੌਫ ਬਹੁਤ ਹੈ ਜੀ ਉਹਦਾ। ਜਦੋਂ ਦਾ ਉਹ ਬਖਤੌਰਾ ਇਹਨਾਂ ਨੇ ਛੱਡਿਆ ਵਾ, ਹੱਥ ਚੋਂ ਨਿਕਲਿਆ ਵਾ, ਉਦੋਂ ਦਾ ਸਾਰਾ ਪਿੰਡ ਸਾਡਾ ਖਤਰੇ 'ਚ ਬੈਠਾ।
ਹਾਂ, ਹੈ ਬਾਪੂ ਜੀ, ਬਖਤੌਰੇ ਦਾ ਇੰਨਾ ਖੌਫ ਆ, ਤੁਸੀਂ ਵੀ ਡਰਦੇ ਫਿਰ ਬਖਤੌਰੇ ਤੋਂ?
ਹਾਂ, ਗਾਲਾਂ ਕੱਢ ਕੇ ਗਿਆ।
ਨਹੀਂ, ਤੁਸੀਂ ਬਖਤੌਰੇ ਤੋਂ ਡਰਦੇ ਆ ਜੀ?
ਆਹੋ, ਡਾਂਗ ਮਾਰਨ ਪੈ ਗਿਆ ਮੇਰੇ।
ਇੱਥੇ ਬੈਠ।
ਫੋਟੋ ਖਿਚਾਓ।
ਆ ਰੇੜਕਾ ਚੱਕੋ, ਰੇੜਕਾ ਦਵਾਇਆ ਬਜ਼ੁਰਗ ਨੂੰ।
ਰੇੜਕਾ ਫੜਾ।
ਆਹ ਖਬਰਾਂ ਵਾਲਿਆਂ ਨੇ ਖਬਰ ਲਾਉਣੀ ਹੈ।
ਖਬਰ ਲਾਉਣੀ ਹੈ ਇਹਨਾਂ ਨੇ ਅਖਬਾਰ 'ਚ ਫੋਟੋ।
ਅਸੀਂ ਹੁਣ ਤੁਹਾਡੀ ਖਬਰ ਲਾਵਾਂਗੇ ਜੀ। ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦੇ ਆ ਤੇ ਇਹਨਾਂ ਤੁਹਾਡਾ ਰੇਟ ਵਾਪਸ ਲਾਇਆ।
ਬੈਠ ਸਿਪਾਹੀ ਹੌਲਦਾਰ, ਉਧਰ ਬੈਠ, ਪਰਲੇ ਪਾਸੇ, ਪਰਲੇ ਪਾਸੇ ਬੈਠ। ਦੂਰੋਂ ਫੋਟੋ ਖਿੱਚੋ। ਸਾਫ ਸਾਫ ਆਉਂਦੀ ਹੈ?
ਹਾਂਜੀ ਹਾਂਜੀ।
ਦੂਰ ਜਾ।
ਇੱਕ ਮਿੰਟ ਬਜ਼ੁਰਗ, ਵੀ ਖਬਰ ਕਿਵੇਂ ਲਾ ਲਗੇ, ਮਾੜਾ ਦੱਸਣਾ ਚਾਹੋਗੇ ਕੋਈ? ਖਬਰ ਕਿਵੇਂ ਲਾ ਕੇ ਅਖਬਾਰ ਤੇ?
ਧੰਨਵਾਦ ਕਰੋ ਜੀ ਪੁਲਿਸ ਦਾ।
ਹਾਂ, ਧੰਨਵਾਦ ਕਰਦੇ ਹਾਂ ਅਸੀਂ ਜੀ ਤੁਹਾਡੇ, ਸ਼ਾਬਾਸ਼।
ਇੱਧਰ ਚੱਕੋ ਬਾਬਾ ਜੀ।
ਬਹੁਤ ਮਾੜੀ ਗੱਲ ਹੈ ਗਾਲ ਕੱਢਣੀ ਬੰਦੇ।
ਚੱਕੋ।
ਹੁਣ ਮੈਂ ਦੱਸਣਾ ਚਾਹੁੰਦਾ ਮੀਡੀਆ, ਜਿਹੜਾ ਸਿੱਧੂ ਮੂਸੇਵਾਲੇ ਤੋਂ ਬਾਅਦ ਇੰਡਸਟਰੀ ਦੇ ਵਿੱਚ ਧੱਕ ਪਾਈ ਆ ਹਾਲੀਵੁੱਡ ਤੇ ਬਾਲੀਵੁੱਡ ਦੇ ਵਿੱਚ, ਮਾਲਵੇ, ਮਾਝੇ, ਦੁਆਬੇ ਦਾ ਉਹ ਖਤਰਨਾਕ ਬੈਲੀ ਆ, ਉਹਨੂੰ ਕੀ ਕਿਹਾ ਜਾਂਦਾ?
ਹੈ ਨਾ।
ਬਾਬਾ ਮਾੜੂ।
ਮਾੜੂ ਕਿਹਾ ਜਾਂਦਾ।
ਇਹ ਮਾਝੇ, ਦੁਆਬੇ, ਮਾਲਵੇ ਦੇ ਵਿੱਚ ਤੁਸੀਂ ਬਹੁਤ ਧੱਕ ਪਾਈ ਆ, ਮੂਸੇਵਾਲੇ ਤੋਂ ਬਾਅਦ ਇੰਡਸਟਰੀ ਧੱਕੀ ਫਿਰਦੇ ਆ।
ਹੈ ਨਾ।
ਸੱਚ ਆ ਗੱਲ ਜੀ?
ਸੱਚੀ ਹੈ।
ਸੱਚਾ।
ਕਿਹੜੀ ਗੱਲ?
ਹਾਂਜੀ ਸੱਚਾ, ਤੁਹਾਡੇ ਸਾਹਮਣੇ ਪੁੱਛੋ, ਇਹ ਤਾਂ ਸੱਚਾ ਪੁੱਛੇ ਮਣਾ।
ਸੱਚ ਆ ਗੱਲ?
ਸੱਚੀ ਆ, ਸੱਚ।
ਇਹ ਮੈਂ ਸੁਣਿਆ ਵੀ ਤੁਸੀਂ ਘਰੇ ਵੀ ਬਹੁਤ ਤੰਗ ਕਰਦੇ ਆ, ਸੱਚ ਆ ਗੱਲ ਹੈ ਕਿ ਨਹੀਂ?
ਹਾਂ, ਬਿਲਕੁਲ।
ਸੱਚ ਹੈ ਜੀ, ਸੱਚ।
ਸੱਚ ਆ ਗੱਲ?
ਸੱਚ ਹੈ ਜੀ। ਜਦੋਂ ਤੱਕ ਪਾਈਏ ਤੁਹਾਨੂੰ ਪਤਾ ਹੀ ਸਾਰੇ ਪਾਸੇ ਮਾੜੂ ਮਾੜੂ ਬੱਚਾ ਬੱਚਾ ਕਰ ਰਹੇ ਆ ਨਾ ਜੀ।
ਹਾਂਜੀ, ਹਾਂਜੀ। ਹਾਂਜੀ, ਸਾਰੇ ਪਾਸੇ ਮਾੜੂ, ਛੋਟੇ ਛੋਟੇ ਜਵਾਕ ਆ, ਉਹ ਵੀ ਉਹਨਾਂ ਨੂੰ ਕਿਹਾ ਨਹੀਂ ਜਾਂਦਾ, ਮਾਊ ਮਾਊ ਮਾੜੂ ਮਾੜੂ ਕਹਿਣ ਦੀ ਕੋਸ਼ਿਸ਼ ਕਰਦੇ ਜੀ ਉਹ ਵੀ।
ਹਾਂਜੀ, ਪੁੱਛ, ਇਹ ਮਹਾਰਾਜ ਦੀ ਦੇਣ ਹੈ ਜੀ।
ਹਾਂਜੀ।
ਹੈਗੀ ਹੈ ਕਿ ਨਹੀਂ ਮਹਾਰਾਜ ਦੀ ਦੇਣ?
ਹਾਂ, ਵੱਧ ਘੱਟ ਨਹੀਂ ਜੀ ਮੈਂ ਬੋਲ।
ਮਹਾਰਾਜ ਦੀ ਦੇਣ ਹੈਗੀ ਹੈ ਨਾ ਇਹ ਤੇਰੇ ਤੇ?
ਹਾਂ।
ਬਸ ਹੈਗੀ ਹੈ।
ਚੱਲ ਬਜ਼ੁਰਗੋ, ਅਸੀਂ ਜਾਂਦੇ ਆ, ਰੇਡ ਮਾਰਦੇ ਆ, ਤੁਸੀਂ ਗੱਲ ਕਰੋ। ਮੀਡੀਆ ਖਬਰਾਂ ਸਹੀ ਦੇਣੀਆਂ। ਪੱਤਰਕਾਰ ਨੂੰ 2 ਦਿਨਾਂ ਚ ਫੜਿਆ ਸੀ ਅਸੀਂ।
ਚੰਗਾ।
ਅਸੀਂ ਹੁਣ ਰੇਡ ਮਾਰ ਕੇ ਫੜ ਲਿਆਉਣੇ ਉਹਨੂੰ।
ਜਨਾਬ ਤੁਹਾਡਾ।
ਹਾਂ, ਤੁਸੀਂ ਫੜ ਕੇ ਲਿਆਉਣਾ।
ਉਹ ਥਰਾਜਾ ਰਾਹ ਤੇ ਬੈਠਾ ਸੀ।
ਆਹਾ ਹੋ।
ਬਾ ਫੜ
ਅਸੀਂ ਹੁਣ ਇੱਥੇ ਬੈਠੇ ਲੱਗੇ, ਹੁਣ ਮੈਂ ਆ ਸਕਦਾ ਬਖਤੌਰਾ, ਹੁਣ ਫੜ ਲਿਆਉਂਗੇ?
ਜੇ ਤਾਂ ਬੈਠਾ ਹੋਇਆ ਤਾਂ ਹੁਣ ਚੱਕ ਲਿਆਉਣੇ ਆ।
ਹਾਂ, ਨਹੀਂ ਸਾਰਿਆਂ ਦਾ ਢਾਈ ਲਵੋ।
ਕਿੰਨੇ ਬੰਦੇ ਆ ਤੁਹਾਡੇ ਕੋਲ?
ਬਾ ਪੁਲਿਸ ਆਉਂਦੀ ਆ ਹੋਰ, ਉਹਦੇ ਦਿਆਲਪੁਰੋਂ ਤੁਰੀ ਵੀ।
ਹੁਣ 2 ਦਿਨ ਇਹਨਾਂ ਨੂੰ ਰੈਸਟ ਕਰ ਲੈਣ ਦੇ, ਆਰਾਮ ਕਰ ਲੈਣ।
ਨਹੀਂ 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 ਨਹੀਂ, ਫੜਾ ਬੈਠਾ ਹੋਇਆ ਤਾਂ ਫੜ ਲੈਂਦੇ ਆ ਹੁਣੇ ਰੇਡ ਮਾਰ ਕੇ।
ਕਿਉਂ ਹੁਣ ਇਹਨਾਂ ਦੇ
ਪੈਸੇ ਮੰਗਦੇ ਆ ਇਹ, 2 ਦਿਨ ਤੰਗੋਂ ਮੰਗਦੇ ਆ ਬਾਪੂ ਜੀ, ਪੈਸੇ ਮੰਗਦੀ ਆ ਪੁਲਿਸ।
ਹਾਂ, ਕੋਈ ਨਹੀਂ।
ਪੈਸੇ ਦੇ
ਹਾਂ, 2 ਦਿਨ ਰੈਸਟ ਕਰ ਲਓ।
2 ਦਿਨ ਰੈਸਟ ਕਰ ਲਓ ਬਸ।
ਨਹੀਂ ਨਹੀਂ ਨਹੀਂ।
ਰੈਸਟ ਨੂੰ ਇਹ ਕਿਹੜਾ ਹੰਬ ਗਿਆ, ਇੱਕ ਕੇਦੀ ਫੜਨਾ ਨਾ ਸਾਰੇ ਦਿਨ ਦੇ ਵਿੱਚ।
ਹਾਂ, ਕੋਈ ਨਹੀਂ, ਕੋਈ ਨੀ।
ਚਲੋ ਚਲੋ ਚਲੋ, ਇਹਨੂੰ ਗੱਡੀ ਸਿੱਟੋ ਇਹਨੂੰ।
ਬਾਬਾ ਜੀ, ਤੁਹਾਨੂੰ ਮੈਂ ਪੁੱਛਣਾ ਚਾਹ
ਦੋ ਤਿੰਨ ਥੱਪੜ ਮਰਾਓ ਬਾਪੂ ਤੋਂ।